सेव हो जाती तो मार... है दोबारा नहीं होती मैं अगला लंड से हां जी आईस कलम ये मार् मार्कर पिक्र नहीं ओ तो क्या है सर ओ तो सर्वर डाउन सी ए? उन पे दोबारा आए फिर सर्वर डाउन लग गया फिर क्रेडिट तो तीन चार मुद्दे निकलने को तेरे सर डाउन और देखो फंसा नहीं परेशान नहीं क्या पाने हैं बंदो ये भी की कर रहे हैं भाई सब लोग परेशान हो रहे हैं बहुत सर है ना पता नहीं वो ना कुछ अपडेट होया है

आज ना किसी बात टीचर नहीं है सर सर लोग जो है ये भी जारी कह रहे हैं इनका जी सोर्स है सर दसों जरा मेरा भी तबाद हो गया कुमार है कृष्णा राय है हां तीसरा चक्कर चंडीगढ़ तो वाला चंडीगढ़ वालों हूं मुझे मेरा परमानेंट सर्टिफिकेट परमानेंट नहीं है नौकरी कर रहा है या बिजनेस कर रहा है या कोई दुकान है

ਕਿੰਨੇ ਨੂੰ ਚਾਲੂ ਪਿਆ ਤੇਰੇ ਬਾਦ ਨਹੀਂ ਹੋਣਾ ਇਹਨਾਂ ਨੂੰ ਸੀਟਰ ਆਂਗੇ ਤੇ ਤੁਹਾਨੂੰ ਜਿਹੜੇ ਕੋਈ ਮੈਂ ਤੇ ਹੋਈ ਨਾ ਮੈਂ ਲਾਈਵ ਲੋਕੋ ਜਿਹੜਾ ਤੁਸੀਂ ਆਈ ਜਾਂਦਾ ਚਲ ਗੱਟੀ ਗੱਲਵਾ ਲੈ ਜੀ ਤੁਸੀਂ ਮੇਰੇ ਤੋਂ ਫੋਟੋ ਕਰਾ ਕੇ ਲੈਂਦੇ ਹੋ ਸਰਦ ਵੀ ਤੁਹਾਨੂੰ ਕਰਾਉਣੇ ਹੁੰਦੇ ਆਂਗੇ ਉਹ ਕਿਸੇ ਸਮਾਂ ਹੋਈ ਜੀ ਫੋਟੋ ਆਪਾਂ ਕਰਾ ਲਵਾਂਗੇ ਤੁਸੀਂ ਦੋ 1 ਮਿੰਟਸ ਕੋ ਦੇ ਸੀਟਰ ਜਿੱਥੇ ਖੜ੍ਹੇ ਖੜ੍ਹੋ ਲੈ ਲੱਗੀਆਂ ਹੋਈਆਂ ਨੰਬਰ ਟੈਕ ਦਾ ਨਾ ਤੁਸੀਂ ਪਾਟ ਦੇ ਲੈ ਨਾ ਤੁਸੀਂ ਪਾਟ ਦੇ ਲੈ ਕਿ ਤੱਕ ਨਹੀਂ ਹੈ ਕਿ ਨਹੀਂ ਸਾਡੇ ਕੋ 500 ਰੁਪਏ ਕਿੰਨੇ ਪੈਸੇ ਦਿੰਦੇ ਦੋ ਦੋ 3000 ਰੁਪਏ ਮੰਗਦੇ ਜੀ ਜਿੰਨੇ ਸਾਨੂੰ ਉੱਤੋਂ ਇਨਫੋਰਮ ਸੀ ਕਿ ਜਿਹੜੇ ਏਜੰਟ ਹੁੰਦੇ ਜਿਹੜੇ ਬਾਹਰੋਂ ਭੌੜਾ ਕੇ ਲੋਕਾਂ ਨੂੰ ਨਾ ਜਾਇਜ਼ ਪੈਸੇ ਉਹਨਾਂ ਤੋਂ ਕਿਸੂ 80 200 ਕਾਲੀਆ ਸਾਹਿਬ ਦੇ ਨਾਮ ਤੇ ਜੀ ਜਿੱਦਾਂ ਹੁਣ ਆਪਾਂ ਨੂੰ ਪਤਾ ਵੀ ਲੱਗ ਰਿਹਾ ਹੈ ਕਿ ਕਈ ਏਜੰਟ ਕੀ ਕਰਦੇ ਆ ਆਪ ਦਾ ਫਾਰਮ ਅਪਲਾਈ ਕਰਵਾ ਕੇ ਐਕਸਟਰਾ ਪੈਸੇ ਜਿਵੇਂ ਲਰਨਿੰਗ ਦਾ 500 520 ਰੁਪਏ ਹੈ ਫੀਸ ਜੀ ਉਹ ਫਿਰ ਉਹ 700 800 1000 2000 ਕਈ ਵਾਰ ਤਾਂ ਐ ਵੀ ਕਹਿੰਦੇ ਆ ਵੀ ਤੁਹਾਨੂੰ ਟੈਸਲੀ ਵੀ ਆਉਂਦੀ ਲੋੜ ਨਹੀਂ ਜੀ ਅਸੀਂ ਤੁਹਾਡੇ ਨਾਲ 10000 ਸੇ ਵਧਵਾ ਦਾਂਗੇ 5 5 7 7000 ਐਕਸਟਰਾ ਲੈਣ ਦੇ ਰੱਖਦਾ ਹਾਂ ਉਹ ਸਵਾਜ ਸਾਨੂੰ ਇੰਪੋਰਟ ਚਾਹੀਦੀ ਤੇ ਉਹਦੇ ਕਰਕੇ ਮੈਂ ਆਪਣੀ ਟੀਮ ਨਾਲ ਆਲਾ ਚ ਆਇਆ ਤੇ ਚੈੱਕ ਕਰ ਲੋਕਾਂ ਦੀਆਂ ਗੱਲਾਂ ਵੀ ਸੁਣ ਰਿਹਾ ਤੇ ਜੋ ਸਾਨੂੰ ਸਾਡੇ ਵੱਲੋਂ ਜੋ ਸਰਕਾਰ ਨੂੰ ਕਿਹੜਾ ਹੋਊਗਾ ਕਿ ਆਸੀਂ ਆਪਦੇ ਕੋਲੋਂ ਜੋ ਉਹਨਾਂ ਨੂੰ ਇੰਪੋਰਟ ਦਵਾਂਗੇ ਉਸ ਮੁਤਾਬਕ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੀ ਸਹੂਲਤ ਵਾਸਤੇ ਹੋਰ ਸੈਂਟਰ ਵੀ ਬਣਾ ਕੇ ਬਣਾਏ ਜਾ ਸਕਣ ਹੋਰ ਬਣਾਏ ਜਾਣਗੇ ਤੇ ਇਹਦਾ ਕੋਲ ਜਿਹੜਾ ਸਟਾਫ ਘੱਟ ਹੈ ਸਟਾਫ ਨੂੰ ਵੀ ਹੋਰ ਵਧਾਇਆ ਜਾ ਸਕਦਾ ਈਵਨ ਸਰਵਰ ਡਾਊਨ ਰਹਿਦਾ ਤੇ ਇਹ ਕਾਫੀ ਦਿੱਕਤ ਹੈ ਤੇ ਕੱਲ ਪਟਿਆਲੇ ਚੈਕਿੰਗ ਹੋ ਰਹੀ ਹੈ ਕਿਤੇ ਹੋਰ ਵੀ ਹੋ ਰਹੀ ਹੈ ਜੀ ਮੈਂ ਤਾਂ ਪਟਿਆਲੇ ਦਾ ਦੱਸ ਸਕਦਾ ਜੀ ਮੈਂ ਪਟਿਆਲੇ ਪੋਸਟ ਦਾ ਇਸ ਕਰਕੇ ਮੈਂ ਤਾਂ ਪਿਆਰੇ ਦੱਸ ਸਕਦਾ ਹਾਂ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ